ਅਰੇ ਕਿੰਨੇ ਬੜੇ ਗਏ ਸੀਗੇ ਜੇ ਅਸੀਂ ਕਹਦੇ ਵੀ ਸਾਡੇ ਪਿੰਡ ਦੇ ਨਹੀਂ ਲੜਾਗੇ ਜਿਵੇਂ ਕਰਦੇ ਸੀ ਜੀ ਉਹ ਬਣੀ ਮਹਿਸੂਸ ਕਰਕੇ ਸਾਡੇ ਦੇ ਬੱਚੇ ਜਾਈ ਤੇ ਵੱਡੇ ਭਰਾ ਬਸ ਸਿਰਫ ਤਿੰਨ ਪਰਸੇ ਲੱਗੇ ਬਾਕੀ ਦੋਆਂ ਚ ਬਰੀ ਹੋ ਗਏ ਜੀ ਮਾਝੀ ਨਾਲ ਤੇ ਛੱਡੇ ਨੂੰ ਕਿ ਲੱਗਦਾ ਹੋਊਗਾ ਜੀ ਉਹ ਤੁਹਾਨੂੰ ਹੋਰ ਯੂਥ ਨਸ਼ਾ ਦਿੱਤੀ ਹੈ ਜੀ ਮਾਨਜੋਗ ਸੀਐਮ ਪੰਜਾਬ ਤੇ ਮਾਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮਹਿੰਮ ਜਿਹੜੀ ਰਾਜ ਸਰਕਾਰ ਤੋਂ ਚੱਲ ਰਹੀ ਹੈ ਜਿਹਨੂੰ ਅਸੀਂ ਯੋਗ ਨਸ਼ਿਆਂ ਵਿਰੁੱਧ ਕਰੀ ਇਹਦੇ ਵਿੱਚ ਕਈ ਤਰੀਕੇ ਦੇ ਜਿਹੜੇ ਐਸਪੈਕਟ ਹੈਗੇ ਜਿਨ੍ਹਾਂ ਚੋਂ ਪਹਿਲਾ ਐਸਪੈਕਟ ਤਾਂ ਜਿਹੜਾ ਪੁਲਿਸ ਦੀ ਬੇਸਿਕ ਰਿਸਪੋਨਸਿਬਿਲਟੀ ਹੈ ਸਪਲਾਈ ਚੇਨ ਕਾਟਣੀ ਬਤ ਤੋਂ ਬਾਅਦ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਭੇਜ ਬਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਥਾਲੇ ਧੰਦੇ ਨਾਲ ਪੰਜਾਬ ਦੇ ਜਵਾਨਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਬਲਬਲ ਚ ਭਟਕਦੇ ਹੋਏ ਕੋਈ ਮਹਿੰਗੇ ਮਕਾਨ ਗੈਰਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀਆਂ ਸ਼ਾਮਲਾ ਧਰਮੀ ਨਾਲ ਤੇ ਕੀਤੀਆਂ ਹਨ ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਆ ਉਹ ਬਦਸਤੂਰ جاری ਹੈ ਤੇ ਇਹਨੇ ਰਾਹੀਂ ਅਸੀਂ ਸੱਤ ਮੈਸੇਜ ਦੇਣਾ ਚਾਹੁੰਦੇ ਆ ਕਿ ਜੇਕਰ ਨਸ਼ਾ ਇਸ ਮਤਲਬ ਤੋਂ ਹੋਵੇ ਕਿ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲਿਆਂ ਮਕਾਨ ਬਣਾਉਣ ਤੇ ਬੜੀ ਸਤਾਈ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਉਸੇ ਲੜੀ ਦੇ ਅੱਜ ਅਸੀਂ ਇੱਥੇ ਬਨੂੜੇੜੀ ਵਿੱਚ ਆਏ ਆਂ ਤੇ ਮੋਨ ਲਾਲ ਮੋਣੀ ਤੇ ਸਰਜੀਤ ਦੋ ਭਰਾਵਾਂ ਦਾ ਮਕਾਨ ਆ ਨਾ ਤੇ ਕਈ ਮੁਕੱਦਮੇ ਐਨਡੀਪੀਐਸ ਸਾਹਮਣੇ ਬੜੇ ਬਨਾਮ ਹੀ ਨਸ਼ਾ ਤਸਕਰ ਨੇ ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਹੈ ਸਾਰੀ ਆ ਉਹਦੇ ਉੱਪਰ ਜਿਹੜਾ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਐਸੀ ਕੋਈ ਚੋਰੀ ਸਕੇ ਕਿ ਕਿੰਨੇ ਮਿੰਟ ਤੱਕ ਨਹੀਂ ਆ ਉਹ ਬਨਾ ਨਹੀਂ ਕਰਦੇ ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਆ ਚ 5 ਤੋਂ ਜ਼ਿਆਦਾ ਮੁਕੱਦਮੇ ਦਰਜ ਹੋਏ ਹਨ ਖੈਰੋਂ ਇਹਦੇ ਵੀ ਮੁਕੱਦਮੇ ਦਰਜ ਆ ਮਸ਼ੀਲੇ ਕੈਫੂਲਾ ਦੇ ਵੀ ਦਰਜ ਤੇ ਮੈਂ ਸਾਰੇ ਪਟਿਆਲਾ ਦੇ ਸਟੂਡੈਂਟ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਇਸ ਸੇਫ ਪੰਜਾਬ ਹੈਲਪਲਾਈਨ ਤੇ ਸੰਜੀਕ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਾਈਲ ਕਰਾਵਾਂਗੇ ਇਹ ਜਗ੍ਹਾ ਨੂੰ ਇਤਨਾ ਨਾ ਰਹਿਣ ਦੇਈਏ ਇਹ ਦੇਖੋ ਜੀ ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਹੋਵੇ ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰਕਾਨੂੰਨੀ ਕੰਮ ਹੈ